ਕੋਈ ਗੁਰੂ ਨਾਨਕ ਦੇਵ ਦੀ ਫੋਟੋ ਕਿੱਡੀ ਬੜੀ ਕੈਲੰਡਰ ਆ ਜੀ ਇਹ, ਜਿਹੜਾ ਕਿ ਇਹਨਾਂ ਨੇ ਉਹ ਦੇਖੋ ਕਿੱਥੇ ਸੁੱਟੇ ਨੇ ਪਾੜ ਕੇ। ਆਹ ਚੁੰਨੀਆਂ ਨੇ ਮਾਤਾ ਰਾਣੀਆਂ ਦੀਆਂ, ਨਰਾਤੇ ਮਨਾ ਕੇ ਬਾਅਦ ਚ ਚੁੰਨੀਆਂ ਤੇ ਗੇਰ ਦਿੰਦੇ ਨੇ। ਸਾਲ ਬਾਅਦ ਇਹਨਾਂ ਨੂੰ ਮਾਤਾ ਯਾਦ ਆ ਜਾਂਦੀ ਕਿ ਮਾਤਾ ਦੀ ਮੂਰਤੀ। ਅਸੀਂ ਉ- ਉਦਾਸੀ ਸੰਪਰਦਾਇ ਦੇ ਮਹੰਤ ਰਾਮਦਾਸ ਪਟਿਆਲੇ ਤੋਂ। ਆ ਦੇਖੋ ਜੀ, ਪਿੰਡ ਸਿੱਧੂਵਾਲ ਰੋਟੇ ਥੱਲੇ ਭਾਖੜਾ ਨਹਿਰ ਦੇ ਉੱਤੇ ਆ ਹਿੰਦੂ ਧਰਮ। ਆ ਦੇਖੋ ਜੀ, ਹਿੰਦੂ ਧਰਮ ਦੀਆਂ ਫੋਟੋਆਂ ਔਰ ਮੂਰਤੀਆਂ। ਆ ਦੇਖੋ ਸਿੱਖ ਧਰਮ ਦੀਆਂ। ਆ ਗੁਰੂ ਨਾਨਕ ਦੇਵ ਜੀ ਦੀ ਫੋਟੋ, ਆ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਤੇ ਆ ਦਰਬਾਰ ਸਾਹਿਬ ਦੀ ਫੋਟੋ ਤੇ ਆਹ ਫੋਟੋ ਲੱਗੀ ਆ ਜੀ ਇਹਦੇ ਹਜੂਰ ਸਾਹਿਬ ਦੀ ਫੋਟੋ। ਦੇਖੋ ਜੀ, ਆਹ ਲਓ ਜੀ ਬਾਬਾ ਵਡਭਾਗ ਸਿੰਘ ਜੀ ਦੀ ਫੋਟੋ। ਆਹ ਦੇਖੋ ਜੀ, ਆਹ ਹਿੰਦੂ ਧਰਮ ਦੀ ਫੋਟੋ। ਆਹ ਦੇਖੋ ਜੀ, ਆਹ ਲక్ష్ਮੀ ਜੀ ਦੀ ਫੋਟੋ। ਆਹ ਦੇਖੋ ਜੀ, ਸਿੱਖ ਧਰਮ ਦੀ ਫੋਟੋਆਂ ਦੇਖੋ ਕਿਵੇਂ ਇਹਨਾਂ ਨੇ ਉਹ ਕੀਤੇ ਹੋਏ ਨੇ। ਆਹ ਲਓ ਜੀ ਗਣੇਸ਼ ਜੀ ਦੀ ਫੋਟੋ। ਆਹ ਦੇਖੋ ਜੀ, ਅਸੀਂ ਇਹ ਹੁਣ ਫੋਟੋਆਂ ਨੂੰ ਲਿਜਾ ਕੇ ਸਾਰੇ ਸਤਿਕਾਰਯੋਗ ਨਾਲ ਅਸੀਂ ਇਹਨਾਂ ਦਾ ਸੰਸਕਾਰ ਕਰਾਂਗੇ ਕਿ ਇਹਨਾਂ ਦੇ ਬੰਦਿਆਂ ਦੇ ਖਿਲਾਫ ਜਿਹੜਾ ਨੇ ਇਹ ਕੀਤਾ ਹੈ, ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।